ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਅੱਜ ਭਵਾਨੀਗੜ੍ਹ ਦੇ ਵਿੱਚ ਪ੍ਰੈਸ ਵਾਰਤਾ ਰੱਖੀ ਗਈ ਸੀ। ਜੀ ਬਿਲਕੁਲ, ਜਾਣਕਾਰੀ ਦੇ ਦਈਏ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਨੂੰ ਲੈ ਕੇ ਭਵਾਨੀਗੜ੍ਹ ਦੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਦੇ ਵਿਖੇ ਸਾਂਝੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਦੇ ਵੱਲੋਂ ਅੱਜ ਜਿਹੜੀ ਮਿਨੀ ਜਿਹੜੀ ਰੱਖੀ ਗਈ ਸੀ, ਜਿਸ ਦੇ ਵਿੱਚ ਬਾਗੀ ਧੜੇ ਦੇ ਵੱਲੋਂ ਸ਼ਮੂਲੀਅਤ ਹੈ ਜਿਹੜੀ ਕੀਤੀ ਗਈ ਹੈ। ਸੋ ਜਾਣਕਾਰੀ ਦੇ ਦਈਏ ਕਿ ਸਾਬਕਾ ਕੈਬਨਿਟ ਮੰਤਰੀ ਬਲਦੇਵ ਸਿੰਘ ਮਾਨ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ, ਸਾਬਕਾ ਵਿਧਾਇਕ ਗਗਨਦੀਪ ਸਿੰਘ ਬਰਨਾਲਾ ਤੇ ਰਣਧੀਰ ਸਿੰਘ ਰੱਖੜਾ ਦੇ ਵੱਲੋਂ ਅੱਜ ਪ੍ਰੈਸ ਵਾਰਤਾ ਜਿਹੜੀ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਜਿਹੜੀ ਸ਼ੁਰੂਆਤ ਹੈ ਉਹ ਵੀ ਕੀਤੀ ਗਈ ਹੈ। ਸੋ ਇਸ ਮੌਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਖੇਰੂ ਖੇਰੂ ਹੋ ਰਹੇ ਅਕਾਲੀ ਵਰਕਰਾਂ ਬਾਰੇ ਵੀ ਜਿਹੜੀ ਵਿਚਾਰ ਚਰਚਾ ਕੀਤੀ ਹੈ। ਸੋ ਉਹਨਾਂ ਦੇ ਵੱਲੋਂ ਜਿਹੜੀ ਵਿਚਾਰ ਚਰਚਾ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵੀ ਨਿਸ਼ਾਨੇ ਲਾਏ ਨੇ, ਉੱਥੇ ਹੀ ਬਾਦਲ ਪਰਿਵਾਰ ਤੇ ਵੀ ਜਿਹੜੇ ਨਿਸ਼ਾਨੇ ਲਾਉਂਦੇ ਨਜ਼ਰ ਆਏ ਨੇ। ਸੋ ਜਾਣਕਾਰੀ ਦੇ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਾਂ ਦੀ ਜਿਹੜੀ ਉਡੀਕ ਹੈ ਉਹ ਕੀਤੀ ਜਾ ਰਹੀ ਹੈ, ਜਦ ਹੀ ਹੁਕਮ ਹੋਣਗੇ ਸੋ ਉਸ ਦੇ ਮੁਤਾਬਿਕ ਹੀ ਹੁਕਮਾਂ ਦੇ ਅਨੁਸਾਰ ਹੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਸੋ ਜਾਣਕਾਰੀ ਦੇ ਦਿੰਦੇ ਆ ਕਿ 20 ਤਰੀਕ ਨੂੰ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਨੂੰ ਲੈ ਕੇ ਅੱਜ ਭਵਾਨੀਗੜ੍ਹ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਹੈ ਜਿਹੜੀ ਰੱਖੀ ਗਈ ਸੀ, ਜਿਸ ਦੇ ਵਿੱਚ ਬਾਗੀ ਧੜੇ ਦੇ ਵੱਲੋਂ ਸ਼ਮੂਲੀਅਤ ਹੈ ਜਿਹੜੀ ਕੀਤੀ ਗਈ ਹੈ ਤੇ ਪ੍ਰੈਸ ਵਾਰਤਾ ਕਰਦੇ ਉਹਨਾਂ ਦੇ ਵੱਲੋਂ ਜਿਹੜੇ ਬਾਦਲ ਪਰਿਵਾਰ ਤੇ ਵੀ ਨਿਸ਼ਾਨੇ ਜਿਹੜੇ ਲਾਏ ਨੇ। ਇਸ ਮੌਕੇ ਗੱਲਬਾਤ ਕਰਦੇ ਆ, ਕੀ ਕਿਹਾ ਉਹਨਾਂ, ਆਓ ਤੁਹਾਨੂੰ ਉਹ ਵੀ ਸੁਣਾਉਣੇ ਆ।
ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਉਹਨਾਂ ਦੀ 20 ਤਰੀਕ ਦੀ ਬਰਸੀ ਹੈ, 20 ਅਗਸਤ। ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਬੁਲਾਈ ਹੈ ਤੇ ਸਾਰੇ ਬੰਦੇ ਚਾਹੁੰਦੇ ਨੇ ਕਿ ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ। ਮੇਰਾ ਖਿਆਲ ਹੈ ਵੀ ਰੀਜਨਲ ਪਾਰਟੀ ਦਾ ਇੱਕੋ ਪ੍ਰਧਾਨ ਸੀ ਜਿਹੜਾ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਮੀਟਿੰਗ ਕਰਕੇ ਆਏ ਤੇ ਉਹਨਾਂ ਨੇ ਬਹੁਤ ਕੁਝ, ਜੇ ਉਹ ਕਿਤੇ ਲਾਗੂ ਹੋ ਜਾਂਦਾ ਤਾਂ ਚੰਡੀਗੜ੍ਹ ਦਾ ਰੌਲਾ ਵੀ ਨਹੀਂ ਸੀ ਰਹਿਣਾ, ਪਾਣੀ ਦਾ ਰੌਲਾ ਵੀ ਨਹੀਂ ਸੀ ਰਹਿਣਾ। ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਬੁਲਾਈ ਹੈ। ਅੱਜ ਤੁਸੀਂ ਦੇਖ ਹੀ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਥੋੜ੍ਹਾ ਜਿਹਾ ਆਪਸ ਵਿੱਚ ਉਹ ਪਿਆ। ਸਾਰੇ ਬੰਦੇ ਚਾਹੁੰਦੇ ਨੇ ਕਿ ਜਿੰਨੀਆਂ ਸਾਤੋਂ ਕੋਈ ਗਲਤੀਆਂ ਹੋਈਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਵੀ ਆਏ ਹਾਂ ਤੇ ਉੱਥੇ ਅਸੀਂ ਲਿਖ ਕੇ ਵੀ ਦੇ ਕੇ ਆਏ ਹਾਂ ਕਿ ਜੀ ਆਹ ਆਹ ਗਲਤੀਆਂ ਸਾਤੋਂ ਹੋਈਆਂ ਨੇ। ਅਸੀਂ ਉਸ ਟਾਈਮ ਦੇ ਵਿੱਚ ਚੁੱਪ ਰਹੇ, ਨਹੀਂ ਬੋਲੇ, ਬੋਲਣਾ ਚਾਹੀਦਾ ਸੀ। ਉਸ ਗੱਲ ਦੀ ਅਸੀਂ ਖਿਮਾ ਜਾਚਨਾ ਮੰਗਣ ਦੇ ਵੀ ਲਈ ਆਏ।
ਅਸੀਂ ਵਿਦਇਨ ਪਾਰਟੀ ਕਹਿੰਦੇ ਵੀ ਰਹੇ ਹਾਂ, ਇਹ ਨਹੀਂ ਗੱਲ ਕਿ ਨਹੀਂ। ਤਕਰੀਬਨ 7-8 ਸਾਲ ਅਸੀਂ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿੰਦੇ ਰਹੇ ਕਿ ਆਪਾਂ ਚਾਹੇ ਮਾਫੀ ਦੀ ਗੱਲ ਹੈ, ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦੀ ਗੱਲ ਹੈ, ਚਾਹੇ ਅੰਗ ਪਾੜਨ ਦੀ ਗੱਲ ਹੈ ਜਾਂ ਗੋਲੀ ਚੱਲਣ ਦੀ ਗੱਲ ਹੈ, ਬਹੁਤ ਵੱਡੀਆਂ ਵੱਡੀਆਂ ਗਲਤੀਆਂ, ਬਲੰਡਰ ਗਲਤੀਆਂ ਹੋਈਆਂ ਨੇ ਕਿ ਆਪਣੇ ਕੋਲ ਇੱਕੋ ਪਾਰਟੀ ਹੈ ਜਿਹਦੇ ਕੋਲ ਰਾਹ ਹੈਗਾ ਨਿਕਲਣ ਨੂੰ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਪਾਂ ਮਾਫੀ ਮੰਗ ਲਈਏ ਅਤੇ ਉਹਦੇ ਨਾਲ ਆਪਣੀ ਸਾਰੀ ਗੱਲ ਠੀਕ ਹੋ ਜਾਵੇ। ਪਰ ਉਹ ਉਹਨਾਂ ਦੀ ਇੱਕੋ ਗੱਲ ਸੀ ਵੀ ਆਪਾਂ ਗਲਤੀ ਕੀਤੀ ਕੋਈ ਨਹੀਂ ਗੀ, ਆਪਾਂ ਜਾ ਕੇ ਫਲਾਣੇ ਥਾਂ ਮਾਫੀ ਮੰਗ ਲਈ। ਅਸੀਂ ਜਾ ਕੇ ਸਾਰਾ ਸ਼੍ਰੋਮਣੀ ਅਕਾਲੀ ਦਲ ਗਿਆ ਸੀਗਾ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਭੋਗ ਵੀ ਪਾਇਆ, ਉੱਥੇ ਮਾਫੀ ਮੰਗੀ, ਬਾਦਲ ਸਾਹਿਬ ਦੀ ਬਰਸੀ ਦੇ ਉੱਤੇ ਵੀ ਮਾਫੀ ਮੰਗੀ, ਪਰ ਜੋ ਸਿਧਾਂਤ ਹੈ, ਜੋ ਸਿਧਾਂਤ ਹੈ, ਉਸ 'ਤੇ ਨਹੀਂ ਆਏ। ਜਦੋਂ ਅਸੀਂ ਦੇਖਿਆ ਕਿ ਬਿਲਕੁਲ ਹੀ ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਅਸੀਂ ਗਲਤੀ ਕੀਤੀ ਹੈ, ਅਸੀਂ ਇਸ ਗੱਲ ਨੂੰ ਮੰਨਦੇ ਨਹੀਂ ਹਾਂ। ਚਾਰ ਕੇ ਇਲੈਕਸ਼ਨਾਂ ਤਾਂ ਵੈਸੇ ਪੰਜ ਛੇ ਹੋ ਲਈਆਂ, ਜੇ 17 ਵਾਲੀ ਇਲੈਕਸ਼ਨ ਗੱਲ ਕਰ ਲਈਏ, ਫਿਰ 19 ਵਾਲੀ ਇਲੈਕਸ਼ਨ ਦੀ ਗੱਲ ਕਰ ਲਈਏ, ਫਿਰ 22 ਦੀ ਇਲੈਕਸ਼ਨ ਦੀ ਗੱਲ ਕਰ ਲਈਏ, ਆਹ ਥੋੜ੍ਹੀ 22 ਇਲੈਕਸ਼ਨ ਹੋਈ ਹੈ ਸੰਗਰੂਰ ਵਾਲੀ, ਅਤੇ ਆਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ, ਪਾਰਟੀ ਜ਼ਮਾਨਤ ਜ਼ਬਤ ਹੋ ਗਈ। ਜ਼ਮਾਨਤ ਜ਼ਬਤ ਪਹਿਲਾਂ ਵੀ ਹੋਈ ਸੀ ਇੱਕ ਵਾਰੀ 89 ਦੇ ਵਿੱਚ, ਜਦੋਂ ਸਿਮਰਨਜੀਤ ਸਿੰਘ ਮਾਨ ਨੇ ਇਲੈਕਸ਼ਨ ਲੜੀ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਸੀ, ਪਰ ਉਦੋਂ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ। ਜਿਵੇਂ ਹੁਣ ਅੰਮ੍ਰਿਤਪਾਲ ਨੂੰ ਵੋਟਾਂ ਪਈਆਂ ਨੇ, ਖਾਲਸਾ ਜੀ ਨੂੰ ਵੋਟਾਂ ਪਈਆਂ ਨੇ, ਉਦੋਂ ਪੰਥ ਦੀ ਵੋਟ ਪੰਥ ਨੂੰ ਗਈ ਸੀ। ਪਰ ਐਤਕੀ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ ਹੈ। ਐਤਕੀ ਇਹ ਕਾਂਗਰਸ ਵੀ ਵਗ ਗਈ, ਇਹ ਬੀਜੇਪੀ 'ਚ ਵੀ ਵਗ ਗਈ, ਇਹ ਆਪ 'ਚ ਵੀ ਵਗ ਗਈ। ਸੋ ਇਹ ਬਹੁਤ ਮਤਲਬ ਡੂੰਘਾਈ ਨਾਲ ਸੋਚਣ ਵਾਲੀ ਗੱਲ ਹੈ। ਅਤੇ ਅਸੀਂ ਕੋਈ ਰਾਹ ਫਿਰ ਦੇਖਿਆ ਕਿ ਵੀ ਹੁਣ ਇਹ ਤੋਂ ਬਿਨਾਂ ਰਾਹ ਕੋਈ ਨਹੀਂ, ਵੀ ਜਾ ਕੇ ਜੇ ਪ੍ਰਧਾਨ ਸਾਹਿਬ ਨਹੀਂ ਜਾਂਦੇ ਹਨ ਤਾਂ ਫਿਰ ਆਪਾਂ ਆਪ ਚਲੇ ਜਾਈਏ। ਕਿਸੇ ਟਾਈਮ ਦੇ ਵਿੱਚ ਗੱਲ ਹੁੰਦੀ ਸੀ, ਆਹ ਰਾਜ ਦੀ ਗੱਲ ਤਾਂ ਆਪਾਂ ਹੁਣ ਕਰਨ ਲੱਗੇ ਹਾਂ, ਆਹ ਜਿਹੜੇ ਪੁਰਾਣੇ ਬਜ਼ੁਰਗ ਨੇ ਇਹਨਾਂ ਦਾ ਜੇਲ੍ਹਾਂ ਹੀ ਦੇਖੀਆਂ ਨੇ, ਮੋਰਚੇ ਲਾਏ ਨੇ, ਪਰ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬੋਲਦਾ ਸੀ ਉੱਥੇ ਦਿੱਲੀ ਹਿੱਲ ਜਾਂਦੀ ਸੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਉੱਥੇ ਦਿੱਲੀ ਹਿੱਲ ਜਾਂਦੀ ਸੀ। ਅੱਜ ਕੋਈ ਗੱਲ ਸੁਣਨ ਨੂੰ ਵੀ ਤਿਆਰ ਹੈ ਨਹੀਂ, ਅਤੇ ਇਹਦਾ ਮਤਲਬ ਕਿਤੇ ਨਾ ਕਿਤੇ ਖੜੌਤ ਆਈ ਆ, ਅਕਾਲੀ ਦਲ ਪਿੱਛੇ ਚਲਿਆ ਗਿਆ। ਸੋ ਉਹ ਮਨ ਬਣਾ ਕੇ ਅਸੀਂ ਮਨ ਬਣਾਇਆ ਕਿ ਆਪਾਂ ਸ਼੍ਰੀ ਅਕਾਲ ਤਖਤ ਜਾ ਕੇ ਅਤੇ ਸੰਤਾਂ ਦੀ ਬਰਸੀ, ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ। ਅੱਜ ਜੇ ਦੇਖੀਏ ਨਾ, ਪੰਜਾਬੀ ਕੋਈ ਇਕੱਲੇ ਪੰਜਾਬ 'ਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਹੀ ਵੱਸਦੇ ਨੇ ਅਤੇ ਸਾਰਿਆਂ ਦੇ ਲਈ ਉਹ।
ਸਰ, ਇੱਕ ਇਹ ਹੈ ਵੀ ਉੱਧਰੋਂ ਤੁਸੀਂ ਅਕਾਲ ਤਖਤ 'ਤੇ ਮਾਫੀ ਮੰਗੀ, ਇੱਕ ਮੀਟਿੰਗ ਕੀਤੀ, ਮੀਟਿੰਗ ਤੋਂ ਬਾਅਦ ਤੁਹਾਡੇ ਮੇਨ ਆਗੂਆਂ ਨੂੰ ਸ਼੍ਰੋਮਣੀ ਅਕਾਲੀ ਦਲ ਚੋਂ ਕੱਢਤਾ, ਅਗਲਾ ਕੀ ਸਟੈਪ ਹੈ?
ਦੇਖੋ, ਉਹ ਸਾਨੂੰ ਪਹਿਲਾਂ ਪਤਾ ਸੀਗਾ, ਇਹ ਕੋਈ ਨਵੀਂ ਗੱਲ ਨਹੀਂ ਹੈ। ਸਾਨੂੰ ਪਤਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਉਹਨਾਂ ਦੀ ਸੁਭਾਅ ਹੈ, ਮੈਂ ਉਹਨਾਂ ਨਾਲ ਦੋ ਤਿੰਨ ਵਾਰ ਗੱਲ ਕੀਤੀ ਸੀ ਪਹਿਲਾਂ ਕਿ ਵੀ ਇੱਥੇ ਆਪਾਂ ਕੈਂਡੀਡੇਟ ਅਨਾਉਂਸ ਕਰਦੇ ਹਾਂ, ਆਪਾਂ ਘੱਟੋ ਘੱਟ ਤੂੰ ਜਿਹੜੇ ਮਰਜ਼ੀ ਕੈਂਡੀਡੇਟ ਅਨਾਉਂਸ ਕਰਦੇ, ਕੋਈ ਫਰਕ ਨਹੀਂ ਹੈ, ਤੇਰਾ ਮਨ ਬਣਿਆ ਹੋਇਆ, ਪਰ ਤੂੰ ਦੋ ਬੰਦੇ ਆਪਣੇ ਨਾਲ ਬਿਠਾ ਲੈ, ਬਿਠਾ ਕੇ ਉਦੋਂ ਅਨਾਉਂਸ ਕਰਦੇ। ਉਹ ਕਹਿੰਦਾ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ, ਮੈਂ ਜਿੱਥੇ ਜਾਂਦਾ ਮੈਂ ਉੱਥੇ ਅਨਾਉਂਸ ਕਰ ਦਿੰਦਾ, ਮੈਂ ਰਹਿ ਹੀ ਨਹੀਂ ਸਕਦਾ। ਸੋ ਸੁਭਾਅ ਦੀ ਗੱਲ ਬਣ ਜਾਂਦੀ ਹੈ। ਆਹ ਵੀ ਸੁਭਾਅ ਸੀ ਕਿ ਵੀ ਸਾਡੇ ਕਹੇ 'ਤੇ ਉਹ ਨਹੀਂ ਮੰਨੇ, 7-8 ਸਾਲ ਲਗਾਤਾਰ ਵਿਦਇਨ ਪਾਰਟੀ ਕਹਿੰਦੇ ਰਹੇ, ਨਹੀਂ ਮੰਨੇ ਉਹ। ਹੁਣ ਉਹ ਸ਼੍ਰੀ ਅਕਾਲ ਤਖਤ 'ਤੇ ਜਾ ਕੇ ਆਏ ਨੇ, ਜਦੋਂ ਉਹਨਾਂ ਨੇ ਬੁਲਾਇਆ ਜਾ ਕੇ ਆਏ ਨੇ।
ਨਹੀਂ, ਕੋਈ ਐਸਾ ਸਿਸਟਮ ਹੈ ਨਹੀਂ ਸੀ ਵਿੱਚ ਦੀ ਕੋਈ ਗੱਲਬਾਤ ਦਾ ਤਰੀਕਾ ਨਿਕਲ ਜਾਂਦਾ ਜਾਂ ਕੋਈ ਐਸਾ ਲੱਗਦਾ ਹੁੰਦਾ ਵੀ ਜੇ ਮੰਨ ਲਓ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਗੱਲ ਮੰਨਦਾ ਨਹੀਂ, ਉਹਨੂੰ ਉਤਾਰਨ ਦਾ ਕੋਈ ਬੇਵਸ਼ਾਹੀ ਦਾ ਮਤਾ ਪੈ ਜਾਂਦਾ, ਕੁਛ ਐਸਾ ਹੈ ਨਹੀਂ ਅਕਾਲੀ ਦਲ 'ਚ?
ਦੇਖੋ, ਹੁਣ ਤਾਂ ਜਿਹੜੀ ਗੇਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ 'ਤੇ ਹੈ, ਜੋ ਕਹਿ ਦੇਣਗੇ ਅਸੀਂ ਉਸੇ ਗੱਲ 'ਤੇ ਫੁੱਲ ਚੜ੍ਹਾ ਦਾਂਗੇ। ਸਾਡੇ ਲਈ ਤਾਂ ਹੁਕਮ ਆ ਉਹਨਾਂ ਦਾ, ਉੱਥੋਂ ਕੋਈ ਕਿੰਤੂ ਪਰੰਤੂ ਕੋਈ ਬੰਦਾ ਵੀ ਨਹੀਂ ਕਰ ਸਕਦਾ, ਇਕੱਲੇ ਅਸੀਂ ਨਹੀਂ ਕਰ ਸਕਦੇ। ਦੁਨੀਆ ਦੇ ਜਿੱਥੇ ਵੀ ਸਿੱਖ ਵੱਸਦਾ ਹੈ ਉੱਥੇ ਸ਼੍ਰੀ ਅਕਾਲ ਤਖਤ ਦਾ ਹੁਕਮ ਚੱਲਦਾ ਹੈ।
ਜੇਕਰ ਹੁਕਮ ਹੁੰਦਾ ਤਾਂ ਮੁੜ ਤੋਂ ਅਕਾਲੀ ਦਲ ਦੇ ਝੰਡੇ ਹੇਠ ਆਉਣ ਦੀ ਸੰਭਾਵਨਾ ਹੈਗੀ?
ਮਾਂ ਜੋ ਸਾਨੂੰ ਤਾਂ ਉਹ ਕਹਿ ਦੇਣਗੇ ਕਿ ਘਰੇ ਬੈਠਣਾ ਹੈ, ਸੁਖਬੀਰ ਬਾਦਲ ਨਾਲ ਜਾਣਾ ਹੈ, ਕਿਤੇ ਵੀ ਜਾਣਾ ਹੈ, ਜੋ ਉਹਨਾਂ ਦਾ ਹੁਕਮ ਹੋਊ ਇਨ ਬਿਨ ਲਾਗੂ ਹੋਊਗਾ।
ਸਾਰੇ ਵੀ ਅਕਾਲੀ ਦਲ ਝੰਡੇ ਥੱਲੇ ਆ।
ਅਸੀਂ ਉਹ ਤੋਂ ਕਿੰਤੂ ਪਰੰਤੂ ਕਰ ਹੀ ਨਹੀਂ ਸਕਦੇ, ਕੋਈ ਵੀ ਸਿੱਖ ਨਹੀਂ ਕਰ ਸਕਦਾ।
ਉਹਨਾਂ ਦਾ ਫੈਸਲਾ ਕਿੰਨੇ ਦਿਨਾਂ ਬਾਅਦ ਆਉਣ ਦੀ ਸੰਭਾਵਨਾ ਜੀ?
ਦੇਖੋ, ਇਹ ਤਾਂ ਹੁਣ
ਕਿਉਂਕਿ ਇੱਕ ਹਫ਼ਤਾ ਤਕਰੀਬਨ ਸੁਖਬੀਰ ਸਿੰਘ ਬਾਦਲ ਨੂੰ ਗਿਆ ਨੂੰ ਹੋ ਗਿਆ ਉੱਥੇ, ਤੇ ਤੁਸੀਂ ਉਸ ਤੋਂ ਪਹਿਲਾਂ ਜਾ ਕੇ ਆਏ ਹੋ, ਕਿੰਨਾ ਟਾਈਮ ਜਥੇਦਾਰ ਜੀ, ਕਿੰਨਾ ਕੁ ਟਾਈਮ ਲੈਂਦੇ ਨੇ?
ਦੇਖੋ, ਇਹ ਟਾਈਮ ਕਹਿਣਾ, ਫੈਸਲਾ ਕਹਿਣਾ, ਉਹ 'ਤੇ ਕੋਈ ਕਿੰਤੂ ਪਰੰਤੂ ਕਰਨਾ ਇਹ ਹੋ ਨਹੀਂ ਸਕਦਾ। ਨਾ ਅਸੀਂ ਟਾਈਮ ਪੁੱਛ ਸਕਦੇ ਹਾਂ, ਨਾ ਅਸੀਂ ਕਿੰਤੂ ਪਰੰਤੂ ਕਰ ਸਕਦੇ ਹਾਂ।
ਇੱਕ ਜਿਹੜੀ ਮੂਵਮੈਂਟ
ਤੇ ਰੱਖੜਾ ਸਾਹਿਬ ਇਹ ਵੀ ਕਹਿੰਦੇ ਰਹੇ ਨੇ ਵੀ ਸਮਾਣਾ ਦੇ ਵਿੱਚ ਤੁਸੀਂ ਜਦੋਂ ਐਨ ਕੇ ਸ਼ਰਮਾ ਜੀ ਐਮਪੀ ਦੀ ਚੋਣ ਲੜ ਰਹੇ ਸੀ, ਤੁਸੀਂ ਇੱਕ ਵੀ ਵਾਰ ਜਾ ਕੇ ਸਮਾਣੇ ਹਲਕੇ ਦੇ ਵਿੱਚ ਉਹਨਾਂ ਲਈ ਇੱਕ ਵੀ ਵੋਟ ਬਾਰੇ ਜਾਂ ਲੋਕਾਂ ਨੂੰ ਨਹੀਂ ਪ੍ਰੇਰਿਆ, ਨਾ ਹੀ ਗਏ ਹੋ ਵੀ ਸਿੱਧੀ ਤੌਰ ਤੇ ਗਈ ਤਾਂ ਕਹਿੰਦੇ ਮਦਦ ਤੁਸੀਂ ਦੂਜੇ ਲੋਟ ਕਰ ਰਹੇ ਸੀ ਵੀ ਨਹੀਂ ਕੀਤੀ ਗਈ, ਉਹਨਾਂ ਬਾਰੇ ਕੀ ਦੇਖਦੇ ਹੋ?
ਪ੍ਰਚਾਰ ਕੀਤਾ।
ਜਥੇਦਾਰ
ਦੇਖੋ, ਜਿੰਨਾ ਚਿਰ ਇਲੈਕਸ਼ਨ ਰਹੀ ਓਨਾ ਚਿਰ ਸ਼ਰਮਾ ਜੀ ਕਹਿੰਦੇ ਸੀ ਵੀ ਰੱਖੜਾ ਸਾਹਿਬ 5 ਕੰਸਟੀਚੁਐਂਸੀ ਸਾਹਮਣੇ ਨੇ, 4 ਮੇਰੇ ਕੋਲ ਨੇ, 5 ਰੱਖੜਾ ਸਾਹਿਬ ਕੋਲ ਨੇ। ਔਰ ਉਹਨਾਂ ਦੀ ਆਪਣੀ ਇਹ ਸੀ ਕਿ ਤੁਸੀਂ ਉਹਦੀ ਵੀਡੀਓ ਕੱਢ ਕੇ ਦੇਖੋ ਕਿ ਵੀ ਘੱਟੋ ਘੱਟ 70,000 ਵੋਟ 'ਤੇ ਅਸੀਂ ਡੇਰਾ ਵਿੱਚ ਜਿੱਤ ਕੇ ਆਵਾਂਗੇ। ਉੱਥੇ ਅਸੀਂ 34,000 ਵੋਟ 'ਤੇ ਹਾਰ ਗਏ। ਮੇਰੀ ਜਿਹੜੇ ਇਲੈਕਸ਼ਨਾਂ ਸਮਾਣੇ ਦੀ ਗੱਲ ਕਰ ਲਈਏ ਤਾਂ ਤਕਰੀਬਨ ਸਾਰੇ ਪਟਿਆਲੇ 'ਚ ਵੱਧ ਵੋਟ ਪਈ ਆ, ਪਰਸੈਂਟੇਜ ਦੇ ਹਿਸਾਬ ਨਾਲ ਕੱਢ ਕੇ ਦੇਖ ਲਓ ਅੱਜ।
ਜਥੇਦਾਰ ਜੀ, ਜਿਹੜੀ ਇੱਕ ਗੱਲ ਪਿੱਛੇ ਹੁਣ ਆ ਰਹੀ ਸੀਗੀ ਵੀ ਅਸੀਂ ਜਲਦੀ ਡੈਲੀਗੇਟਸ ਦਾ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਚੁਣਿਆ ਜਾਊਗਾ, ਉਹਦੇ ਸੰਬੰਧੀ ਕੀ ਪ੍ਰਕਿਰਿਆ ਰਹੂਗੀ ਜਾਂ ਉਹ ਮਤਲਬ ਜਥੇਦਾਰ ਅਕਾਲ ਤਖਤ ਸਾਹਿਬ ਦਾ ਬਿਆਨ ਉਸ ਤੋਂ ਆਉਣ ਤੋਂ ਬਾਅਦ ਹੋਊਗਾ ਉਹ?
ਉਹ ਤੋਂ ਬਾਅਦ ਹੀ ਮੇਰਾ ਖਿਆਲ ਹੋਊ। ਬਾਕੀ ਤਾਂ ਢੀਂਡਸਾ ਸਾਹਿਬ ਨੂੰ ਜ਼ਿਆਦਾ ਪਤਾ ਇਸ ਗੱਲ ਦੇ, ਕਿਉਂਕਿ ਢੀਂਡਸਾ ਸਾਹਿਬ ਸਾਡੇ ਸਰਪ੍ਰਸਤ ਨੇ, ਪ੍ਰਧਾਨ ਵੀ ਨੇ ਇਹਦੇ, ਅਤੇ ਉਹ ਉਹਨਾਂ ਨੇ ਫੈਸਲਾ ਲੈਣਾ। ਜਦੋਂ ਵੀ ਫੈਸਲਾ ਲੈ ਲੈਣਗੇ ਅਸੀਂ 100% ਨਾਲ ਆ ਉਹਨਾਂ ਦੇ।
ਢੀਂਡਸਾ ਸਾਹਿਬ ਸਰਪ੍ਰਸਤ ਚੁਣੇ ਗਏ ਸੀ ਜੀ ਹੁਣੇ, ਤੇ ਉਹਨਾਂ ਵੱਲੋਂ ਜਦ ਮਤਲਬ ਉਹਦੇ ਪਾਰਟੀ ਚੋਂ ਕੱਢੇ ਆਗੂਆਂ ਦੇ ਫੈਸਲੇ ਨੂੰ ਠੁਕਰਾਇਆ ਤਾਂ ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ।
ਦੇਖੋ, ਇਹ ਗੱਲਾਂ ਤਾਂ ਸਾਨੂੰ ਪਹਿਲਾਂ ਪਤਾ, ਮੈਂ ਕਿਹਾ ਪਹਿਲਾਂ ਪਤਾ ਸੀ ਸਾਨੂੰ ਪਤਾ ਵੀ ਕੀ ਫੈਸਲੇ ਹੋਣੇ ਨੇ ਉੱਥੋਂ। ਜਿਹੜੇ ਉਹ ਬੋਲਦੇ ਨੇ ਉੱਥੇ, ਅੱਜ ਤੁਸੀਂ ਆਮ ਦੇਖਦੇ ਹੋ ਗਰੇਵਾਲ ਸਾਹਿਬ ਬੋਲਦੇ ਨੇ, ਭੁੰਦੜ ਸਾਹਿਬ ਬੋਲਦੇ ਨੇ, ਚੀਮਾ ਸਾਹਿਬ ਬੋਲਦੇ ਨੇ ਕਿ ਜੀ ਇਹ ਹਾਰੇ ਹੋਏ ਉਹ ਕਰਦੇ ਨੇ ਜੀ, ਜਿੱਤੇ ਹੋਏ ਨੂੰ ਉਹ ਕਰਦੇ ਨੇ। ਉਹਨਾਂ ਨੂੰ ਪੁੱਛੋ ਵੀ ਗਰੇਵਾਲ ਸਾਹਿਬ ਕਦੇ ਜਿੱਤੇ ਨੇ?
97 ਦੀ ਇਲੈਕਸ਼ਨ ਤੋਂ ਬਾਅਦ ਇੱਕ 97 ਦੀ ਇਲੈਕਸ਼ਨ ਜਿੱਤੇ ਸੀ ਉਹ। ਉਹ ਪਹਿਲੀ ਇਲੈਕਸ਼ਨ ਸੀ, ਪਾਰਟੀ ਦੀ ਇਲੈਕਸ਼ਨ ਸੀਗੀ। ਟੌਹੜਾ ਸਾਹਿਬ ਨੂੰ ਸਪੈਸ਼ਲੀ ਬੀਜੇਪੀ ਵਾਲਿਆਂ ਕੋਲ ਦਿੱਲੀ ਜਾਣਾ ਪਿਆ ਸੀ ਉਹਦੀ ਇਲੈਕਸ਼ਨ ਦੇ ਲਈ। ਉਹ ਤੋਂ ਬਾਅਦ ਦੇ ਵਿੱਚ ਕੋਈ ਇਲੈਕਸ਼ਨ ਜਿੱਤੇ ਨੇ ਉਹ, ਬਾਕੀ ਦੇਖ ਲਓ ਕਿਹੜੇ ਜਿੱਤੇ। ਉਹ ਇਹ ਦੱਸਦੇ ਵੀ ਅਸੀਂ ਆਹ ਇਲੈਕਸ਼ਨਾਂ ਜਿੱਤੇ ਹਾਂ, ਸਾਡੀ ਤਾਂ ਅਸੀਂ 1, 2, 4 ਇਲੈਕਸ਼ਨਾਂ ਜਿੱਤੇ ਹੋਵਾਂਗੇ। ਉਹ ਤਾਂ ਕੋਈ ਵੀ ਇਲੈਕਸ਼ਨ ਦੱਸਦੇ ਨਹੀਂ ਕੋਈ ਜਿੱਤੇ ਹੋਣਾ।
ਕਲੇਰ ਸਾਹਿਬ ਦੇ ਖੁਲਾਸਿਆਂ ਤੋਂ ਬਾਅਦ ਜਥੇਦਾਰ ਅਕਾਲ ਸਾਹਿਬ ਨਾਲ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਵੀ ਉਹਨਾਂ ਦੀ ਕੀ ਪ੍ਰਤੀਕਿਰਿਆ ਉਸ ਸੰਬੰਧ ਦੇ ਵਿੱਚ?
ਕੋਈ ਰਾਬਤਾ ਕਾਇਮ ਕਰ ਨਹੀਂ ਸਕਦਾ ਜਥੇਦਾਰ ਸਾਹਿਬ ਨਾਲ, ਉਹਨਾਂ ਦਾ ਤਾਂ ਹੁਕਮਨਾਮਾ ਆਉਣਾ ਹੈ। ਨਾ ਅਸੀਂ ਇਸ ਗੱਲ ਦੇ ਹੱਕ 'ਚ ਹਾਂ ਵੀ ਅਸੀਂ ਜਥੇਦਾਰ ਸਾਹਿਬ ਨੂੰ ਕਹੀਏ ਵੀ ਫਲਾਣੇ ਨੇ ਆਹ ਬਿਆਨ ਦਿੱਤਾ, ਫਲਾਣੇ ਨੇ ਆਹ ਬਿਆਨ ਦਿੱਤਾ। ਜਥੇਦਾਰ ਸਾਹਿਬ ਦੀ ਗੱਲ ਸ਼ਾਇਦ ਤਾਂ ਸਾਡੇ ਲਈ ਇਲਾਹੀ ਹੁਕਮ ਹੈ। ਅਸੀਂ ਤਾਂ ਰੱਬ ਮੰਨਦੇ ਹਾਂ, ਪਰਮਾਤਮਾ ਮੰਨਦੇ ਹਾਂ ਕਿ ਜੋ ਵੀ ਹੁਕਮਨਾਮਾ ਜਾਰੀ ਕਰ ਦੇਣਗੇ ਤੇ ਉਹ ਅਸੀਂ ਇਨ ਬਿਨ ਲਾਗੂ ਕਰਾਂਗੇ। ਉਹ ਤਾਂ ਸਾਡਾ ਆਪਣਾ
19 ਤਰੀਕ ਨੂੰ ਜਿਹੜਾ ਸਰਬਜੀਤ ਖਾਲਸਾ ਵੱਲੋਂ ਇਕੱਠ ਰੱਖਿਆ ਗਿਆ ਪੰਥਕ ਇਕੱਠ, ਉਹਦੇ ਵਿੱਚ ਸ਼ਮੂਲੀਅਤ ਕਰੋਗੇ?
ਦੇਖਾਂਗੇ। ਤੇ ਕੋਈ ਪਾਰਟੀ ਨੇ ਫੈਸਲਾ ਕਰਨਾ, ਇਕੱਠੇ ਫੈਸਲਾ ਬੈਠ ਕੇ ਕਰਾਂਗੇ, ਸਾਰੀ ਸਲਾਹ ਕਰਕੇ।
ਤੇ ਸੰਤਾਂ ਦੀ ਬਰਸੀ ਤੇ ਸਟੇਜ ਤਾਂ ਫਿਰ ਵੱਖਰੀ ਲੱਗੂ ਬਾਗੀ ਅਕਾਲੀ ਦਲ ਦੇ ਨਾਲ।
ਦੋ ਪਹਿਲਾਂ ਵੀ ਦੋ ਹੀ ਲੱਗਦੀਆਂ ਨੇ, ਪਹਿਲਾਂ ਵੀ ਦੋ ਹੀ ਲੱਗਦੀਆਂ ਨੇ, ਹੁਣ ਵੀ ਦੋ ਹੀ।
ਜਿਹੜਾ ਉਹਨਾਂ ਵੱਲੋਂ ਨਵੇਂ ਅਕਾਲੀ ਦਲ ਦੇ ਗਠਨ ਦੀ ਆ ਰਹੀ ਹੈ ਜੀ, ਅੰਮ੍ਰਿਤਪਾਲ ਸਿੰਘ ਤੇ ਮਤਲਬ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਅਸੀਂ ਅਕਾਲੀ ਦਲ ਦੇ ਨਾਮ ਹੇਠ ਹੀ ਨਵਾਂ ਪਾਰਟੀ ਦਾ ਉਹ ਕਰਾਂਗੇ, ਗਠਨ ਕਰਾਂਗੇ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਲੜਾਂਗੇ, ਉਹਦੇ ਸੰਬੰਧ 'ਚ ਤੁਸੀਂ?
ਚਲੋ ਚੰਗੀ ਗੱਲ ਆ, ਉਹ ਤਾਂ ਵਧੀਆ ਗੱਲ ਹੈ। ਦੇਖੋ ਉਹਨਾਂ ਹਰ ਬੰਦਾ ਆਪਣਾ ਆਪਣਾ ਫੈਸਲਾ ਹੈਗਾ, ਅਸੀਂ ਵੀ ਬੈਠ ਕੇ ਆਪਣਾ ਫੈਸਲਾ ਕਰਾਂਗੇ ਵੀ ਅਸੀਂ ਕੀ ਕਰਨਾ, ਅਸੀਂ ਨਾਲ ਜਾਣਾ, ਅੱਡ ਰਹਿਣਾ।
ਇੱਕ ਜਿਵੇਂ ਪਰਿਵਾਰਵਾਦ ਨੂੰ ਲੈ ਕੇ ਚੱਲਿਆ ਮਸਲਾ ਆਉਂਦਾ ਹੁੰਦਾ ਜੀ, ਤੇ ਸਰਬਜੀਤ ਸਿੰਘ ਖਾਲਸਾ ਜੀ ਦਾ ਵੀ ਬਿਆਨ ਆਇਆ, ਕਿਉਂਕਿ ਉਹ ਸੰਸਦ ਚੁਣੇ ਗਏ ਨੇ, ਵੀ ਮੈਂ ਆਪਦੀ ਪਤਨੀ ਨੂੰ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਵਾਂਗਾ।
ਇਹ ਤੇ ਮੈਂ ਤਾਂ ਕਿਹਾ ਵੀ ਉਹਨਾਂ ਦਾ ਆਪਣਾ ਫੈਸਲਾ ਹੈ, ਸਾਡਾ ਆਪਣਾ ਫੈਸਲਾ ਹੈ। ਅਸੀਂ ਫੈਸਲਾ ਕਰ ਲਿਆ ਵੀ ਇੱਕ ਪਰਿਵਾਰ ਚੋਂ ਇੱਕ ਨੇ ਇਲੈਕਸ਼ਨ ਲੜਨੀ ਹੈ, ਇੱਕ ਨੇ ਇੱਕ ਅਹੁਦਾ ਲੈਣਾ, ਇਹ ਅਸੀਂ ਫੈਸਲਾ ਕਰ ਲਿਆ ਪ੍ਰਿੰਸੀਪਲੀ।
ਵਿਧਾਨ ਸਭਾ ਹਲਕਾ ਸੰਗਰੂਰ ਦੀ ਜਿਹੜੀ ਬਾਊ ਪ੍ਰਕਾਸ਼ ਚੰਦ ਗਰਗ ਜੀ ਦੀ ਅਗਵਾਈ ਥੱਲੇ ਮੀਟਿੰਗ ਹੋਈ ਆ, ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਵਰਕਰਾਂ ਦਾ ਭਰਵਾਂ ਇਕੱਠ, ਇਹ ਇਕੱਠ ਇਸ ਚੀਜ਼ ਦੀ ਗਵਾਹੀ ਆ ਵੀ ਜਿੱਥੇ ਲੋਕ ਵੱਡੀ ਗਿਣਤੀ ਦੇ ਵਿੱਚ 20 ਅਗਸਤ ਨੂੰ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਦੇ ਫੁੱਲ ਭੇਂਟ ਕਰਨਗੇ, ਉੱਥੇ ਹੀ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਅੱਜ ਜਿਹੜੀਆਂ ਚੁਣੌਤੀਆਂ ਨੇ, ਜਿਸ ਤਰੀਕੇ ਪਿਛਲੀਆਂ 5 ਚੋਣਾਂ ਦੇ ਵਿੱਚ ਕੜੀ ਦਰ ਕੜੀ ਅੱਗੇ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਆ ਚੁੱਕਿਆ ਤੇ ਪੰਜਾਬ ਦੇ ਲੋਕ, ਖਾਲਸਾ ਪੰਥ ਬਹੁਤ ਚਿੰਤਤ ਆ ਵੀ ਸਾਡੀ ਨੁਮਾਇੰਦਗੀ ਕਰਨ ਵਾਲੀ ਜਥੇਬੰਦੀ ਅੱਜ ਹਾਸ਼ੀਏ ਤੇ ਆ, ਸਮੁੱਚੇ ਪੰਜਾਬ ਵਿੱਚ ਉਹਦੀ ਸਿਕਿਉਰਿਟੀ ਜ਼ਬਤ ਹੋ ਗਈ। ਸੋ ਉਹਦੇ ਵਿੱਚ ਸੁਧਾਰ ਲਿਆਉਣ ਲਈ, ਉਹਨੂੰ ਮੁੜ ਬੁਲੰਦੀਆਂ ਤੇ ਲੈ ਕੇ ਜਾਣ ਦੇ ਲਈ ਜਿੱਥੇ ਹਰ ਪੰਥਕ ਦਰਦੀ ਦੇ ਮਨ ਦੇ ਵਿੱਚ ਦਰਦ ਆ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੁਰਾਣੀ ਸੀਨੀਅਰ ਲੀਡਰਸ਼ਿਪ ਇਸ ਮਸਲੇ ਤੇ ਇਕੱਠੀ ਹੋ ਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਆ। ਤੇ ਅਸੀਂ ਸਮਝਦੇ ਹਾਂ ਵੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਸਮਝਦਾ ਜਿੱਥੇ ਕਈ ਗੱਲਾਂ ਦੇ ਜਵਾਬ ਉਹਨਾਂ ਨੂੰ ਦੇਣੇ ਬਣਦੇ ਆ, ਖਾਸ ਤੌਰ ਦੇ ਉੱਤੇ ਡੇਰਾ ਸਿਰਸਾ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਖਬਰਾਂ ਸਾਹਮਣੇ ਆਈਆਂ, ਉਹਨਾਂ ਦੇ ਜਵਾਬ ਜਿਹੜੇ ਬਣਦੇ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਤੁਸੀਂ ਮਿਲਦੇ ਹੀ ਨਹੀਂ ਰਹੇ, ਉਹਦੇ ਨਾਲ ਜਾ ਕੇ ਤੁਸੀਂ ਡੇਰੇ ਸਿਰਸੇ ਵਾਲੇ ਦੇ ਨਾਲ ਮੁਲਾਕਾਤਾਂ ਕਰਦੇ ਰਹੇ, ਗੰਭੀਰ ਇਲਜ਼ਾਮ ਨੇ। ਇਹਨਾਂ ਦੇ ਜਵਾਬ ਦੇਣ ਦੀ ਥਾਂ ਤੇ ਤੁਸੀਂ ਇੱਕ ਬਹੁਤ ਹੀ ਹੋਸ਼ੀ ਕਾਰਵਾਈ, ਲੋਕਾਂ ਦਾ ਧਿਆਨ ਡਾਈਵਰਟ ਕਰਨ ਵਾਸਤੇ ਪਾਰਟੀ ਦੇ ਉਹ 8 ਆਗੂ ਜਿਨ੍ਹਾਂ ਆਗੂਆਂ ਦੀ ਲੰਬੀ ਜਦੋਜਹਿਦ, ਕੁਰਬਾਨੀਆਂ, ਲੰਬੀਆਂ ਜੇਲ੍ਹਾਂ ਨੇ, ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢਣ ਦਾ ਹੀ ਫੈਸਲਾ ਕਰ ਲਿਆ। ਇੱਕ ਹੋਰ ਅਨਡੈਮੋਕ੍ਰੈਟਿਕ ਫੈਸਲਾ। ਇਹ ਕੰਪਨੀ ਥੋੜ੍ਹੀ ਆ, ਇਹ ਪਾਰਟੀ ਆ ਕਿ ਤੁਸੀਂ ਜਿਹਨੂੰ ਮਰਜ਼ੀ ਚਿੱਠੀ ਦਿਓ ਕੱਢ ਦਿਓ, ਜਿਹਨੂੰ ਮਰਜ਼ੀ ਚਿੱਠੀ ਦਿਓ ਵਾਪਸ ਲੈ ਲਓ, ਨਾ ਕੋਈ ਨੋਟਿਸ ਨਾ ਕੋਈ ਹੋਰ। ਤੁਹਾਡੀਆਂ ਇਹਨਾਂ ਆਪ ਹੁਦਰੀਆਂ ਕਰਕੇ ਹੀ ਅੱਜ ਅਕਾਲੀ ਦਲ ਹਾਸ਼ੀਏ ਤੇ ਆਇਆ। ਤੁਸੀਂ ਨੋਟਿਸ ਕੱਢਿਆ, ਪਾਰਟੀ ਚੋਂ ਕੱਢਿਆ ਇਹਨਾਂ ਵੱਡੇ ਲੀਡਰਾਂ ਨੂੰ, ਪਾਰਟੀ ਦੀ ਇੱਕ ਤਰ੍ਹਾਂ ਨਾਲ ਸਮੁੱਚੀ ਵੱਡੀ ਲੀਡਰਸ਼ਿਪ ਨੂੰ। ਪਰ ਮੈਂ ਪੁੱਛਣਾ ਚਾਹੁੰਦਾ, ਜੇ ਤੁਸੀਂ ਪਾਰਟੀ ਦੇ ਡਿਸਿਪਲਿਨ ਨੂੰ ਭੰਗ ਕਰਨ ਦਾ ਐਕਸ਼ਨ ਜੇ ਉਸ ਸਮੇਂ ਲਿੱਤਾ ਹੁੰਦਾ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਪਾਰਟੀ ਦਾ ਫੈਸਲਾ ਹੋ ਰਿਹਾ ਸੀ, ਅੱਜ ਮੈਂ ਸੰਗਰੂਰ ਦੀ ਧਰਤੀ ਤੇ ਦੱਸਣ ਲੱਗਿਆ, ਪਾਰਟੀ ਦਾ ਫੈਸਲਾ ਹੋ ਚੁੱਕਿਆ ਸੀ ਵੀ ਕਿਸਾਨੀ ਬਿੱਲਾਂ ਦੇ ਵਿਰੋਧ ਦੇ ਵਿੱਚ ਜਾ ਕੇ ਬੀਬਾ ਹਰਸਿਮਰਤ ਕੌਰ ਬਾਦਲ ਕੈਬਨਿਟ ਦੀ ਮੀਟਿੰਗ ਦੇ ਵਿੱਚ ਗੱਲ ਕਰਨਗੇ ਤੇ ਵਾਕਆਊਟ ਕਰਨਗੇ, ਤੇ ਬਾਹਰ ਆ ਕੇ ਜੇ ਮੀਡੀਆ ਮਿਲਿਆ ਤਾਂ ਉਸ ਮੀਡੀਆ ਨੂੰ ਰੂਬਰੂ ਹੋ ਕੇ ਪੰਜਾਬ ਖੇਤਰ ਦੇ ਲੋਕਾਂ ਦੀ ਗੱਲ ਬਤੌਰ ਖੇਤਰੀ ਨੁਮਾਇੰਦਗੀ ਦੇ ਉੱਥੇ ਰੱਖਣਗੇ, ਬੇਬਾਕੀ ਨਾਲ ਰੱਖਣਗੇ। ਪਰ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਹਾਮੀ ਭਰਤੀ, ਖੇਤੀ ਬਿੱਲਾਂ ਦੇ ਹੱਕ ਦੇ ਵਿੱਚ ਹਾਮੀ ਵੀ ਭਰੀ ਤੇ ਬਾਹਰ ਆ ਕੇ ਘੋੜੀਆਂ ਵੀ ਗਾਣੀਆਂ ਸ਼ੁਰੂ ਕਰਤੀਆਂ। ਨਾ ਕਦੇ ਆਪਾਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਬੋਲੇ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਬੋਲੇ, ਬੋਲਣਾ ਤਾਂ ਕਿਸੇ ਹਾਮੀ ਵੀ ਨਹੀਂ ਭਰੀ। ਜਦੋਂ ਚੰਦੂਮਾਜਰਾ ਸਾਹਿਬ ਗੱਲ ਕਰਦੇ ਸੀ, ਉਹਨਾਂ ਦੇ ਨਾਲ ਖੜ੍ਹ ਕੇ ਹਾਮੀ ਉਹ ਭਰ ਦਿੰਦੇ, ਕਾਲੀ ਸੂਚੀ ਦੇ ਗੱਲ ਦੇ ਵਿੱਚ ਹਾਮੀ ਭਰ ਦਿੰਦੇ ਉਹਨੂੰ ਹਟਾਉਣ ਦੇ ਵਾਸਤੇ। ਪਰ ਤੁਸੀਂ ਕੇਵਲ ਨਾਗਪੁਰ ਦੇ ਚੱਲਦੇ ਹੋਏ ਰਿਮੋਟ ਨਾਲ ਮੂੰਹ ਖੋਲ੍ਹਦੇ ਰਹੇ ਤੇ ਮੂੰਹ ਬੰਦ ਕਰਦੇ ਰਹੇ। ਤੇ ਜਦੋਂ ਮੈਂ ਸਮਝਦਾ ਵੀ ਅੱਜ ਤੁਸੀਂ ਸੱਤਾ ਤੋਂ ਬਾਹਰ ਹੋ ਤਾਂ ਤੁਹਾਡੀਆਂ ਇਹ ਗੱਲਾਂ ਕੋਈ ਮਾਇਨੇ ਨਹੀਂ ਹੁਣ ਰੱਖਦੀਆਂ ਹੈਗੀਆਂ। ਲੋਕਾਂ ਦਾ ਵਿਸ਼ਵਾਸ ਜਿੱਥੇ ਤੁਸੀਂ ਖੋ ਚੁੱਕੇ ਹੋ, ਉੱਥੇ ਹੀ ਜਿਹਦੇ ਹਕੂਮਤ ਦੇ ਅੱਗੇ ਜਿੱਥੇ ਤੁਸੀਂ ਗੱਲਾਂ ਰੱਖਣੀਆਂ, ਉਹਨਾਂ ਦੇ ਸਾਹਮਣੇ ਤੁਸੀਂ ਆਪਣਾ ਪ੍ਰਭਾਵ ਗਵਾ ਚੁੱਕੇ ਹੋ। ਸੋ ਇਸ ਲਈ ਮੈਂ ਸਮਝਦਾ ਵੀ ਅੱਜ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਸਮੇਂ ਦੀ ਲੋੜ ਆ। ਸੋ ਇਸ ਲਈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਨੇ ਜਿਹੜਾ ਬੇੜਾ ਚੁੱਕਿਆ, ਉਹਦੇ ਨਾਲ ਅੱਜ ਪੰਜਾਬ ਦੇ ਪੰਥ ਦਰਦੀ, ਖਾਸ ਤੌਰ ਦੇ ਉੱਤੇ ਉਹ ਪਰਿਵਾਰ ਜਿਨ੍ਹਾਂ ਪਰਿਵਾਰਾਂ ਨੇ ਜੇਲ੍ਹਾਂ ਕੱਟੀਆਂ, ਜਦੋਜਹਿਦਾਂ ਕੱਟੀਆਂ, ਪਿੰਡ ਪੱਧਰ ਦੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਬੂਥ ਸਾਂਭਦੇ ਨੇ ਅਕਾਲੀ ਦਲ ਦਾ, ਉਹ ਸਾਰੇ ਪਰਿਵਾਰ ਅੱਜ ਇਸ ਕਾਫਲੇ ਦਾ ਹਿੱਸਾ ਬਣਦੇ ਜਾ ਰਹੇ।
ਅਕਾਲ ਤਖਤ ਸਾਹਿਬ ਤੇ ਕਦੇ ਸੁਖਬੀਰ ਬਾਦਲ ਚਿੱਠੀ ਦਿੰਦੇ ਨੇ, ਕਦੇ ਬਾਗੀ ਹੋਏ ਅਕਾਲੀ ਦਲ ਦੇ ਵਰਕਰ। ਕੀ ਲੱਗਦਾ ਸਾਰੀ ਜਿਹੜੀ ਨਿਗਾਹ ਹੁਣ ਅਕਾਲ ਤਖਤ ਸਾਹਿਬ ਤੇ ਹੈ ਵੀ ਕੀ ਹੁਕਮ ਹੁੰਦਾ ਜੀ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਤਾਂ ਹਮੇਸ਼ਾ ਹੀ ਨਿਗਾਹ। ਅੱਜ ਮੈਂ ਸਮਝਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਹਰ ਸਿੱਖ ਦੇਖ ਰਿਹਾ, ਹਰ ਉਹ ਵਿਅਕਤੀ ਜਿਹੜਾ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਪਾਰਟੀ ਮੰਨਦਾ, ਜਿਸ ਵਿਅਕਤੀ ਦੇ ਪਰਿਵਾਰ ਨੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਦੋਜਹਿਦ ਕੀਤੀ ਆ, ਉਹਦੇ ਵੱਲੋਂ ਲਾਏ ਹੋਏ ਮੋਰਚਿਆਂ 'ਚ ਯੋਗਦਾਨ ਪਾਇਆ, ਪੰਜਾਬ ਦਾ ਇੱਕ ਆਮ ਆਮ ਨਾਗਰਿਕ ਵੀ ਕਿ ਸਾਡੀ ਖੇਤਰੀ ਪਾਰਟੀ ਮਜ਼ਬੂਤ ਹੋਵੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਦੇਖ ਰਿਹਾ ਕਿ ਅਕਾਲ ਤਖਤ ਸਾਹਿਬ ਕੇਵਲ ਉਹ ਵਿਅਕਤੀ ਨਹੀਂ ਜਿਨ੍ਹਾਂ ਨੇ ਸਰਦਾਰ ਬਾਦਲ ਦੀ ਪ੍ਰਧਾਨਗੀ ਥੱਲੇ ਕੰਮ ਕੀਤਾ ਜਾਂ ਇਸ ਅਕਾਲੀ ਦਲ 'ਚ ਕੰਮ ਕੀਤਾ, ਬਲਕਿ ਅੱਜ ਸਾਡੀ ਆਬਾਦੀ ਘਟਦੀ ਜਾ ਰਹੀ ਆ, ਗਿਣਤੀ ਪੱਖੋਂ ਅਸੀਂ ਘਟਦੇ ਜਾ ਰਹੇ ਹਾਂ। ਅੱਜ ਤਾਂ ਸਾਨੂੰ ਬਹੁਤ ਵੱਡੀ ਜ਼ਰੂਰਤ ਇਕੱਠੇ ਦੀ ਆ। ਜੇ ਇਕੱਠ ਹੋ ਕੇ ਗੱਲ ਕਰਾਂਗੇ ਤਾਂ ਹੀ ਸਾਡੀ ਗੱਲ ਦਾ ਅਸਰ ਦੇਸ਼ ਦੀਆਂ ਹਕੂਮਤਾਂ ਦੇ ਅੱਗੇ ਪਊਗਾ। ਸੋ ਕੇਵਲ ਇਹ ਅਕਾਲੀ ਦਲ ਨਹੀਂ, ਬਲਕਿ ਹੋਰ ਵੀ ਪੰਥਕ ਧਿਰਾਂ ਨੇ ਜਿਹੜੀਆਂ ਖਿੰਡੇ ਹੋਏ ਪੰਥਕ ਪਲੇਟਫਾਰਮ ਨੇ, ਉਹਨਾਂ ਨੂੰ ਇੱਕ ਮੰਚ ਤੇ ਆਉਣਾ ਚਾਹੀਦਾ। ਇਹਦੇ ਲਈ ਅਕਾਲ ਤਖਤ ਸਾਹਿਬ ਭੂਮਿਕਾ ਨਿਭਾਊਗਾ, ਸਾਡੀ ਆਸ ਆ।
ਕੀ ਚੰਦੂਮਾਜਰਾ ਸਾਹਿਬ ਪ੍ਰਧਾਨਗੀ ਦੇ ਨਾਲ ਕੋਈ ਚੋਣ ਲੜਨਗੇ ਜਾਂ ਨਹੀਂ ਲੜਨਗੇ?
ਦੇਖੋ,
ਜਿਵੇਂ ਕਿਹਾ ਵੀ ਪ੍ਰਧਾਨਗੀ ਨਹੀਂ ਲੈਣੀ ਤਾਂ ਚੋਣ ਵੀ ਕੀ ਲੜਨਗੇ ਜਾਂ ਨਹੀਂ?
ਮੈਂ ਸਮਝਦਾ ਵੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਕਿਉਂਕਿ ਇਕਬਾਲ ਸਿੰਘ ਝੁੰਦਾ ਕਮੇਟੀ ਦੇ ਜਿਹਦਾ ਮੈਂ ਵੀ ਮੈਂਬਰ ਸੀ, ਉਹਦੇ ਵਿੱਚ ਹਾਲਾਂਕਿ ਉਹ ਝੁੰਦਾ ਕਮੇਟੀ ਦੇ ਵਿੱਚ ਅਸੀਂ ਉਹ ਪੂਰੀਆਂ ਉਹ ਸਿਫਾਰਸ਼ਾਂ ਨਹੀਂ ਕਰ ਸਕੇ ਜਿਹੜੀਆਂ ਲੋਕਾਂ ਦੀ ਭਾਵਨਾਵਾਂ ਸੀ, ਪਰ ਇੱਕ ਦੋ ਸਿਫਾਰਸ਼ਾਂ ਜਿਹੜੀਆਂ ਸਿੱਧੀਆਂ, ਇੱਕ ਤਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਦਲਣ ਦੀ ਮੰਗ ਲਗਭਗ 100% ਲੋਕਾਂ ਨੇ ਕੀਤੀ।
ਲਗਾਤਾਰ ਦੋ
ਇਹ ਸੁਖਬੀਰ ਜੀ ਕਹਿ ਰਹੇ ਨੇ ਮੈਂ ਪ੍ਰਧਾਨਗੀ ਛੱਡਣ ਨੂੰ ਤਿਆਰ ਹਾਂ, ਕਹਿੰਦਾ ਵੀ ਕੰਮ ਸਾਂਭੋ ਤਾਂ ਕਰੋ, ਪਰ ਕਹਿੰਦਾ ਵੀ ਇੰਨੇ ਜਿਹੜਾ ਖਰਚੇ ਵਗੈਰਾ ਨੇ ਹੋਰ ਕੌਣ ਸਾਂਭੂਗਾ? ਪ੍ਰਧਾਨਗੀ ਤਾਂ ਮੈਂ ਕਹਿੰਦਾ ਛੱਡਣ ਨੂੰ ਤਿਆਰ ਹਾਂ, ਪਰ ਚਲਾਊਗੀ ਕਿਵੇਂ ਕਮੇਟੀ, ਕਿਵੇਂ ਚਲਾਊ, ਕਿਵੇਂ ਰੱਖੂ?
ਦੇਖੋ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਕਹਿ ਰਿਹਾ ਮੈਂ ਪ੍ਰਧਾਨਗੀ ਛੱਡਣ ਨੂੰ ਤਿਆਰ ਹਾਂ, ਛੱਡ ਦੇਣ ਫਿਰ ਉਹਨਾਂ ਨੂੰ ਰੋਕਿਆ ਕਿਸੇ ਨੇ? ਉਹਦਾ ਕੋਰ ਕਮੇਟੀ ਭੰਗ ਕਰ ਰਹੇ ਆ। ਦੂਜੀ ਗੱਲ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਮੇਰੇ ਖਿਆਲ ਵਿੱਚ ਅਕਾਲੀ ਦਲ ਦੀ ਸ਼ਾਇਦ ਜਿਹੜੇ ਵਿਧਾਇਕ ਸੀ ਉਹਨਾਂ ਵਿੱਚੋਂ ਸਭ ਤੋਂ ਛੋਟੀ ਉਮਰ ਦਾ ਵਿਧਾਇਕ ਹਾਂ। ਜਦੋਂ 2022 ਦੀ ਚੋਣ ਹਾਰੇ, ਮੈਂ ਆਪ ਗਿਆ ਝੁੰਦਾ ਕਮੇਟੀ ਦੀ ਰਿਪੋਰਟ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਸ ਰਿਪੋਰਟ ਤੋਂ ਜਾਣੂ ਕਰਾਉਣ ਵਾਸਤੇ। ਮੈਂ ਕਿਹਾ ਪ੍ਰਧਾਨ ਜੀ, ਬਹੁਤ ਵੱਡਾ ਗੁੱਸਾ ਤੁਹਾਡੇ ਅਗੇਂਸਟ ਆ ਤੇ ਤੁਹਾਡੇ ਕਰਕੇ ਪਾਰਟੀ ਦਾ ਨੁਕਸਾਨ ਹੋ ਰਿਹਾ ਹੈ, ਪਾਰਟੀ ਇਹ ਮੰਚ ਖਤਮ ਹੋ ਜਾਣਾ ਜਿਹਦੇ ਥਰੂ ਪੰਜਾਬੀ ਆਪਣੀ ਗੱਲ ਕਰਦੇ ਨੇ, ਜਿਹੜੀ ਪੰਜਾਬੀਆਂ ਦੀ ਨੁਮਾਇੰਦਗੀ ਕਰਦੀ ਆ, ਤੇ ਤੁਹਾਨੂੰ ਪਾਰਟੀ ਤੋਂ ਪ੍ਰਧਾਨਗੀ ਤੋਂ ਪਾਸੇ ਹਟ ਜਾਣਾ ਚਾਹੀਦਾ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਕ ਜਵਾਬ ਸੀ, ਮੈਂ ਭਾਵੇਂ ਇਕੱਲਾ ਰਹਿ ਜਾਵਾਂ ਪਰ ਆਪਣੇ ਪਿਤਾ ਜੀ ਨੂੰ ਵੀ ਕਹਿ ਦੀ, ਤੂੰ ਵੀ ਸਮਝ ਲੈ ਮੈਂ ਪਾਰਟੀ ਨਹੀਂ ਛੱਡਣੀ ਹੈਗੀ। ਸੋ ਇਹੀ ਤਾਂ ਗੱਲ ਆ ਵੀ ਅੱਜ ਜੇ ਤੁਸੀਂ ਸੋਚਦੇ ਹੋ, ਮੈਂ ਇੱਕ ਦਿਨ ਉਹਦੇ ਵਿਰਸੇ ਸਿੰਘ ਵਲਟੋਹੇ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦਾ ਜੀ ਮਤਲਬ ਕਿਸੇ ਨੇ ਕਹੀ ਨਹੀਂ ਹੈਗੀ ਸੁਖਬੀਰ ਸਿੰਘ ਬਾਦਲ ਨੂੰ ਬਦਲਣ ਦੀ ਗੱਲ। ਮੈਂ ਕਿਹਾ ਯਾਰ ਐਨੇ ਝੂਠੇ, ਐਡਾ ਵੱਡਾ ਗੱਪ ਦਿਨ ਦਿਹਾੜੇ ਜਿਹੜੇ ਲੀਡਰ ਬੋਲ ਰਹੇ ਹੋਣ, ਤਾਂ ਮੈਂ ਉਹ ਕੀ ਸੇਧ ਦੇਣਗੇ ਸਾਡੇ ਸਮਾਜ ਨੂੰ, ਕੀ ਅਗਵਾਈ ਦੇਣਗੇ ਸਾਡੇ ਸਮਾਜ ਨੂੰ? ਸੋ ਐਸੇ ਆਗੂਆਂ ਤੋਂ ਵੀ ਮੈਂ ਸਮਝਦਾ ਅੱਜ ਨਿਜਾਤ ਲੈਣ ਦੀ ਲੋੜ ਆ। ਸੋ ਤਿਆਗ ਦੀ ਭਾਵਨਾ ਇੱਕ ਵੀ
ਲਗਾਤਾਰ ਪਾਰਟੀ ਦੇ ਵਿੱਚੋਂ
ਸਾਨੂੰ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਹਾਲੇ ਵੀ ਬੱਚਿਆਂ ਤਰ੍ਹਾਂ ਜਿੱਦ ਫੜੀ ਖੜਾ ਵੀ ਮੈਂ ਨਾ ਖੇਡਾਂ ਨਾ ਖੇਡਣ ਦਾ ਮੋਹ ਲੱਗਦਾ ਤੁਹਾਨੂੰ ਹਾਲਾਤ ਹੋ ਰਹੇ ਨੇ।
ਦੇਖੋ, ਮੈਂ ਸਮਝਦਾ ਕੋਈ ਵੀ ਪਾਰਟੀ, ਕੋਈ ਵੀ ਜਥੇਬੰਦਕ ਢਾਂਚਾ ਵਰਕਰਾਂ ਦੇ ਸਿਰ ਤੇ ਚੱਲਦਾ ਹੁੰਦਾ। ਜਦੋਂ ਵਰਕਰਾਂ ਨੇ ਆਪਣੀ ਰਿਪੋਰਟ, ਆਪਣੀ ਭਾਵਨਾ ਹੀ ਕਲਮਬੰਦ ਕਰਾਤੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਤੋਂ ਪਾਸੇ ਹਟ ਜਾਣਾ ਚਾਹੀਦਾ, ਸੋ ਜੇ ਉਹ ਵਰਕਰਾਂ ਦਾ ਸਤਿਕਾਰ ਕਰਦੇ ਨੇ ਤਾਂ ਉਹਨਾਂ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ।
ਲਗਾਤਾਰ ਪਾਰਟੀ ਦੇ ਵੱਡੇ ਦਿੱਗਜ ਜਿਹੜੇ ਬਾਹਰ ਹੁੰਦੇ ਜਾ ਰਹੇ ਨੇ, ਕੀ ਲੱਗਦਾ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ ਨਵੀਂ ਪਾਰਟੀ ਦਾ ਵੱਡਾ ਆਗਾਜ਼ ਹੋ ਸਕਦਾ ਜਲਦ?
ਦੇਖੋ, ਪਹਿਲੀ ਗੱਲ ਤਾਂ ਬਾਹਰ ਨਹੀਂ ਹੁੰਦੇ ਜਾ ਰਹੇ, ਮੈਂ ਸਮਝਦਾ ਉਹਨਾਂ ਨੇ ਇੱਕ ਬੀੜਾ ਚੱਕਿਆ, ਬਲਕਿ ਉਹ ਲੋਕਾਂ ਨੂੰ ਅੰਦਰ ਲਿਆਉਣ ਵਾਸਤੇ ਅਕਾਲੀ ਸੁਧਾਰ ਲਹਿਰ ਦਾ ਜਿਹੜਾ ਹੈਗਾ ਸ਼ੁਰੂਆਤ ਕੀਤੀ ਹੈ, ਕਿਉਂਕਿ ਝੁੰਦਾ ਕਮੇਟੀ 'ਚ ਲੋਕਾਂ ਨੇ ਦਰਜ ਕਰਾਏ ਆ। ਮੈਂ ਤੁਹਾਨੂੰ ਕਿਹਾ ਨਾ ਵੀ ਕਈ ਗੱਲਾਂ ਤਾਂ ਅਸੀਂ ਲਿਖ ਨਹੀਂ ਸਕੇ, ਜਿਵੇਂ ਲੋਕਾਂ ਨੇ ਕਿਹਾ ਸੀ ਵੀ ਅਸੀਂ ਉਹਦੀ ਸਿਫਾਰਿਸ਼ ਕੀਤੀ ਹੈ ਵੀ ਜ਼ਿਲ੍ਹਾ ਪ੍ਰਧਾਨ ਕੋਈ ਚੋਣ ਨਹੀਂ ਲੜੂਗਾ, ਪਰ ਇਹਦੇ ਨਾਲ ਨਾਲ ਮੈਂ, ਬਡਾਲਾ ਸਾਹਿਬ, ਮਨਪ੍ਰੀਤ ਦਿਆਲੀ ਹੋਣੀ, ਅਸੀਂ 4-5 ਜਣੇ ਇਹ ਵੀ ਲਿਖਣਾ ਚਾਹੁੰਦੇ ਸੀਗੇ ਵੀ ਜੇ ਆਪਾਂ ਜ਼ਿਲ੍ਹਾ ਪ੍ਰਧਾਨ ਨੂੰ ਕਹਿੰਦੇ ਵੀ ਕੋਈ ਚੋਣ ਨਾ ਲੜੇ ਤਾਂ ਕਿ ਉਹ ਆਪਣੇ ਜ਼ਿਲ੍ਹੇ ਤੇ ਧਿਆਨ ਦੇ ਸਕੇ, ਫਿਰ ਇਹੀ ਗੱਲ ਪਾਰਟੀ ਪ੍ਰਧਾਨ ਤੇ ਵੀ ਲਾਗੂ ਕਰਨੀ ਚਾਹੀਦੀ ਆ, ਉਹਨਾਂ ਨੂੰ ਵੀ ਕੋਈ ਚੋਣ ਨਹੀਂ ਲੜਨੀ ਚਾਹੀਦੀ। ਤਾਂ ਉੱਥੇ ਇਹ ਸਾਡੀ ਪੇਸ਼ ਨਹੀਂ ਆਉਣ ਦਿੱਤੀ ਆ, ਗੱਲ ਵੀ ਲਿਖੀ ਨਹੀਂ ਗਈ। ਸੋ ਇਹਦੇ ਨਾਲ ਨਾਲ ਮੈਂ ਸਮਝਦਾ ਕਈ ਤਰ੍ਹਾਂ ਦੇ ਸੁਧਾਰ ਜਿਹਦੀ ਤਵੱਕੋਂ ਝੁੰਦਾ ਕਮੇਟੀ ਦੇ ਰਾਹੀਂ ਅਕਾਲੀ ਵਰਕਰਾਂ ਨੇ ਕੀਤੀ ਸੀ ਅਕਾਲੀ ਦਲ ਦੇ ਵਿੱਚ ਸੁਧਾਰ ਲਿਆਉਣ ਵਾਸਤੇ, ਉਹਦੇ ਨਾਲ ਨਾਲ ਕਈ ਹੋਰ ਤਰ੍ਹਾਂ ਦੇ ਸੁਝਾਅ ਜਿਨ੍ਹਾਂ ਨੂੰ ਅਸੀਂ ਝੁੰਦਾ ਕਮੇਟੀ ਵਿੱਚ ਲਾਗੂ ਨਹੀਂ ਕਰ ਸਕੇ ਜਾਂ ਪਿੰਡਾਂ ਦੇ ਵਿੱਚ ਘੁੰਮ ਕੇ ਆ।
ਨਵੀਂ ਪਾਰਟੀ ਬਣੂਗੀ ਜਾਂ ਫਿਰ ਅਕਾਲੀ ਹੀ ਰਹੋਗੇ?
ਹਾਂਜੀ,
ਨਵੀਂ ਪਾਰਟੀ ਬਣਾ ਸਕਦੇ ਹੋ ਜਾਂ ਫਿਰ ਅਕਾਲੀ ਹੀ ਰਹੋਗੇ?
ਨਹੀਂ ਨਹੀਂ ਨਹੀਂ, ਦੇਖੋ, ਜੇ ਨਵੀਆਂ ਪਾਰਟੀਆਂ ਬਣਾਉਣੀਆਂ ਹੁੰਦੀਆਂ ਜਾਂ ਸੱਤਾ ਦੀ ਪੌੜੀਆਂ ਹੀ ਚੜ੍ਹਨੀਆਂ ਹੁੰਦੀਆਂ, ਫਿਰ ਤਾਂ ਇੰਦਰਾ ਗਾਂਧੀ ਬਹੁਤ ਕੁਝ ਦੇ ਰਹੀ ਸੀ, ਉਦੋਂ ਦੇ ਰਹੀ ਜਦੋਂ ਮੇਰੇ ਪਿਤਾ ਵਿਦਿਆਰਥੀ ਸੀ। ਇੰਦਰਾ ਗਾਂਧੀ ਮੈਂ 72 ਦੇ ਵਿੱਚ ਜਦੋਂ ਢੀਂਡਸਾ ਸਾਹਿਬ ਆਜ਼ਾਦ ਜਿੱਤ ਕੇ ਗਏ, ਉਦੋਂ ਵਜ਼ੀਰੀ ਮਿਲਦੀ ਸੀ।
ਪਰ ਇੱਕ ਵਿਰੋਧੀ ਧਿਰ ਦੇ ਨਾਲ ਨਾਤਾ ਜੋੜਿਆ। ਸੋ ਨਵੀਂ ਪਾਰਟੀ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ, ਮੁੜ ਲੀਹਾਂ ਤੇ ਲੈ ਕੇ ਜਾਣਾ, ਇਹ ਸਮੇਂ ਦੀ ਮੰਗ ਆ, ਪੰਜਾਬ ਦੀ ਲੋੜ ਆ ਤੇ ਇਹਦੇ ਤੇ ਹੀ ਵਰਕ ਆ ਜਿਹੜਾ ਅਕਾਲੀ ਸੁਧਾਰ ਲਹਿਰ ਦੇ ਰੂਪ ਵਿੱਚ ਕਰਾਂ।
ਸ਼੍ਰੋਮਣੀ ਅਕਾਲੀ ਦਲ ਦੇ ਕਹਿੰਦੇ ਨੇ ਵੀ ਜਿਹੜਾ ਜਿਵੇਂ ਬੰਬੇ ਦੇ ਵਿੱਚ ਹੋਇਆ ਵੀ ਸ਼ਿਵ ਸੈਨਾ ਤੋਂ ਖੋਹ ਲਿਆ ਗਿਆ, ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਤੱਕੜੀ ਦਾ ਚੋਣ ਨਿਸ਼ਾਨਾ ਸਾਡੇ ਲਈ ਵੀ ਰਹੂਗਾ, ਬੇਸ਼ੱਕ ਜਿੰਨੇ ਮਰਜ਼ੀ ਬਾਗੀ ਸੁਰ ਸਾਡੇ ਉੱਠੀ ਜਾਣ, ਹੋਰ ਜਾਣ, ਪਰ ਅਸੀਂ ਸਿੰਬਲ ਨਹੀਂ ਦੇਵਾਂਗੇ। ਕਿਵੇਂ ਦੇਖਦੇ?
ਇਹ ਤਾਂ ਹੰਕਾਰ ਆ ਜੀ, ਹੰਕਾਰ ਆ। ਜਿਹਦਾ ਮੋਹਨ ਸਿੰਘ ਤੁੜ ਦੀ ਬਰਸੀ ਮਨਾ ਕੇ ਹਟੇ ਆ, ਅਸੀਂ ਗਏ ਸੀਗੇ, ਪੰਥ ਇਕੱਠਾ ਹੋਇਆ ਸੀ ਸਮੁੱਚਾ ਉੱਥੇ। ਜਿਹਦਾ ਮੋਹਨ ਸਿੰਘ ਤੁੜ ਉਹ ਵਿਅਕਤੀ ਸੀ ਜਿਹਦੀ ਅਗਵਾਈ ਦੇ ਵਿੱਚ ਐਮਰਜੈਂਸੀ ਸਮੁੱਚੀਆਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਤੇ ਉਹਦੇ ਗੱਠਜੋੜ ਪਾਰਟੀਆਂ ਨੇ ਜਿੱਤੀਆਂ ਸੀ, 13 ਦੀਆਂ 13 ਪੰਜਾਬ ਦੀਆਂ। ਉਸ ਵਿਅਕਤੀ ਨੇ ਵੀ ਸਮਾਂ ਆਉਣ ਤੇ ਕਹਿ ਦਿੱਤਾ ਸੀ ਵੀ ਪੰਥਕ ਏਕੇ ਲਈ ਅਸਤੀਫਾ ਦੇ ਦਿੱਤਾ ਸੀ ਆਪਣਾ। ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਜਿਨ੍ਹਾਂ ਦੀ ਬਰਸੀ ਅਸੀਂ ਮਨਾਉਣ ਜਾ ਰਹੇ ਹਾਂ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦਾ ਤਿਆਗ ਮੈਂ ਸਮਝਦਾ ਪ੍ਰੇਰਨਾ ਦਾ ਸਰੋਤ ਆ ਸਾਡੇ ਲਈ। ਹਰ ਅਕਾਲੀ ਦਲ ਦੇ ਪਿਛਲੇ ਰਹੇ ਪ੍ਰਧਾਨ ਨੇ ਹੈਂਡਓਵਰ ਕੀਤੀ ਆ। ਤੇ ਮੈਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿਣਾ ਵੀ ਜਿਸ ਪਾਰਟੀ ਨੇ ਤੁਹਾਡੇ ਪਿਤਾ ਜੀ ਨੂੰ 5 ਵਾਰੀ ਮੁੱਖ ਮੰਤਰੀ ਬਣਾਇਆ, ਜਿਸ ਪਾਰਟੀ ਨੇ ਤੁਹਾਨੂੰ ਉਪ ਮੁੱਖ ਮੰਤਰੀ ਬਣਾਇਆ, ਜਿਸ ਪਾਰਟੀ ਨੇ ਤੁਹਾਡੀ ਧਰਮ ਪਤਨੀ ਨੂੰ, ਜਿਨ੍ਹਾਂ ਨੇ ਮੈਂ ਸਮਝਦਾ ਕਿਸੇ ਧਰਨੇ ਮੁਜ਼ਾਹਰੇ ਦੇ ਵਿੱਚ ਤੱਕ ਹੀ ਹਿੱਸਾ ਲੈਣਾ ਸੀ, ਕਦੇ ਪਿੰਡ ਦੇ ਸਰਪੰਚ ਵੀ ਨਹੀਂ ਬਣੇ ਸੀਗੇ, ਕਦੇ ਕਿਸੇ ਜੇਲ੍ਹ 'ਚ ਵੀ ਨਹੀਂ ਗਏ ਹੈਗੇ, ਕਿਤੇ ਕਿਸੇ ਕੋਆਪਰੇਟਿਵ ਮੂਵਮੈਂਟ 'ਚ ਨਹੀਂ ਆਏ ਹੈਗੇ, ਉਹਨਾਂ ਨੂੰ ਦੋ ਦੋ ਵਾਰੀ ਕੇਂਦਰ 'ਚ ਵਜ਼ੀਰ ਬਣਾ ਤਿਆ। ਇੰਨਾ ਕੁਝ ਪਾਰਟੀ ਨੇ ਜਿਸ ਨੇ ਦਿੱਤਾ ਹੋਵੇ, ਉਹਦੇ ਲਈ ਤੁਸੀਂ ਅਸਤੀਫਾ ਨਹੀਂ ਦੇ ਸਕਦੇ ਹੈਗੇ ਕੇਵਲ ਇੱਕ, ਜੇ ਲੋਕ ਚਾਹੁੰਦੇ ਨੇ।